ਜਦ ਇੱਕ ਬਜ਼ੁਰਗ ਔਰਤ ਰਾਤ ਨੂੰ ਬਾਥਰੂਮ ਕਰਨ ਉੱਠਦੀ ਆ, ਤਾਂ ਉਹ ਦੇਖਦੀ ਆ ਕਿ ਉਹਦਾ ਬੜਾ ਪੁੱਤਰ ਔਰ ਉਹਦੀ ਛੋਟੀ ਨੂੰਹ ਜੱਫੀ ਪਾ ਕੇ ਕਿਚੀਆਂ ਮਿਚੀਆਂ ਕਰਨ ਲੱਗੇ ਹੋਏ ਸੀਗੇ। ਤਾਂ ਉਹ ਦੇਖ ਕੇ ਅੱਗ ਬਬੂਲਾ ਹੋ ਜਾਂਦੀ ਆ। ਤਾਂ ਫਿਰ ਜੋ ਭੇਤ ਖੁੱਲ੍ਹਦਾ ਆ, ਉਹ ਵਾਕਿਆ ਹੈਰਾਨ ਕਰਨੇ ਵਾਲਾ ਆ। ਇਹ ਤੁਸੀਂ ਗੱਲ ਸੁਣ ਕੇ ਹੈਰਾਨ ਹੋ ਜਾਓਗੇ, ਯਾਰ, ਐਦਾਂ ਵੀ ਹੁੰਦੀ ਆ। ਗੱਲ ਹੈਗੀ ਆ ਜੀ ਇਹ MP ਦੀ, ਮੱਧ ਪ੍ਰਦੇਸ਼ ਦੀ। ਮੱਧ ਪ੍ਰਦੇਸ਼ ਦੇ ਵਿੱਚ ਸੁਰੇਸ਼ ਕੁਮਾਰ, ਉਹਦਾ ਭਰਾ ਨਰੇਸ਼ ਕੁਮਾਰ ਤੇ ਨਰੇਸ਼ ਕੁਮਾਰ ਦੀ ਘਰ ਵਾਲੀ ਲਕਸ਼ਮੀ ਔਰ ਸੁਰੇਸ਼ ਕੁਮਾਰ ਦੀ ਘਰ ਵਾਲੀ ਪੂਜਾ ਔਰ ਮਾਂ ਰਹਿੰਦੇ ਸੀ ਘਰ ਦੇ ਵਿੱਚ। ਉਹਨਾਂ ਦੇ ਬਾਪ ਦੀ ਪਹਿਲਾਂ ਹੀ ਡੈਥ ਹੋ ਚੁੱਕੀ ਸੀਗੀ। ਜੋ ਸੁਰੇਸ਼ ਕੁਮਾਰ ਆ, ਉਹ ਥੋੜ੍ਹਾ ਜਿਹਾ ਆਪਣੇ ਕਰਦਾ ਸਾ ਕੰਮ ਟੂਣੇ ਟਾਮਣ ਦਾ, ਚੇਲਾ ਟਾਈਪ ਬੰਦਾ ਸੀਗਾ। ਤੇ ਉਹਦੇ ਕੋਲ ਸੋਹਣੀ ਸੰਗਤ ਆਉਂਦੀ ਸੀਗੀ, ਚਾਰ ਪੈਸੇ ਸੀਗੇ ਉਹਦੇ ਕੋਲ। ਤੇ ਜਿਹੜਾ ਨਰੇਸ਼ ਕੁਮਾਰ ਆ, ਉਹ ਵਿਚਾਰਾ ਸਧਾਰਨ ਜ਼ਿਮੀਂਦਾਰ ਸੀਗਾ, ਪਰ ਫਿਰ ਵੀ ਇਹਨਾਂ ਦਾ ਕੰਮ ਵਧੀਆ ਚੱਲਦਾ ਸੀਗਾ, ਘਰ ਦੇ ਵਿੱਚ ਇਕੱਠੇ ਰਹਿੰਦੇ ਸੀਗੇ। ਤਾਂ ਸੁਰੇਸ਼ ਕੁਮਾਰ ਨੂੰ ਨਰੇਸ਼ ਕੁਮਾਰ ਦੀ ਘਰ ਵਾਲੀ ਨਾਲ ਪਿਆਰ ਹੋ ਜਾਂਦਾ। ਪਿਆਰ ਤਾਂ ਆਪੇ ਹੋਣਾ ਆ, ਉਹਦੇ ਕੋਲ ਪੈਸੇ ਆ, ਪੈਸੇ ਸੀਗੇ। ਤਾਂ ਅੱਜ ਕੱਲ੍ਹ ਦੀਆਂ ਤੀਵੀਆਂ ਨੂੰ ਹੁਣ ਚਲੋ MP ਦੇ ਵਿੱਚ ਤਾਂ ਸਾੜੀਆਂ ਸੂੜੀਆਂ ਪਾਉਣੀਆਂ ਆ, ਸਾੜੀਆਂ ਸੂੜੀਆਂ ਖਰੀਦਣੀਆਂ ਹੁੰਦੀਆਂ, ਗਹਿਣੇ ਗੁਹਣੇ ਖਰੀਦਣੇ ਹੁੰਦੇ ਆ। ਫਿਰ ਕਿਉਂ ਨਾ ਉਹਨੇ ਬਾਹਰ ਬੰਦਾ ਦੇਖਣਾ ਸੀਗਾ, ਹੁਣ ਘਰ ਦੇ ਵਿੱਚ ਹੀ ਯਾਰੀ ਲਾ ਲਈ ਆਪਣੇ ਜੇਠ ਨਾਲ ਤੇ ਸੋਹਣੇ ਮੌਜ ਮਸਤੀ ਦੇ ਵਿੱਚ ਰਹਿਣ ਲੱਗ ਪਏ। ਤਾਂ ਐਦਾਂ ਹੀ ਕਰਦੇ ਕਰਦੇ ਜੀ ਇਹਨਾਂ ਦੇ 5-4 ਸਾਲ ਨਿਕਲ ਗਏ। ਤੇ ਉਹਦੇ ਵਿੱਚ ਜਿਹੜੀ ਸੁਰੇਸ਼ ਕੁਮਾਰ ਦੀ ਘਰ ਵਾਲੀ ਆ, ਇੱਕ ਦਿਨ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਆ। ਘਰ ਦੇ ਵਿੱਚ ਬਹੁਤ ਕਲੇਸ਼ ਹੁੰਦਾ, ਨਰੇਸ਼ ਕੁਮਾਰ ਨੂੰ ਦੱਸਿਆ ਜਾਂਦਾ ਆ ਤੇ ਵੀ ਐਦਾਂ ਹੁੰਦੀ ਆ, ਸਾਰਾ ਪਰਿਵਾਰ ਇਕੱਠਾ ਹੁੰਦਾ ਆ, ਬਹੁਤ ਘਸਮਾਨ ਪੈਂਦਾ। ਸੁਰੇਸ਼ ਕੁਮਾਰ ਕਹਿੰਦਾ ਵੀ ਭਾਈ, ਗੱਲ ਹੈਗੀ ਐਦਾਂ ਵੀ ਮੇਰੇ ਨਾਲ ਹੈਗੀ ਇਹਦੀ ਗੱਲਬਾਤ, ਮੈਂ ਰੱਖਣੀ ਆ, ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਆ। ਉਹ ਜਿਹੜੀ ਨਰੇਸ਼ ਕੁਮਾਰ ਦੀ ਘਰ ਵਾਲੀ ਹੁੰਦੀ, ਉਹ ਵੀ ਮੰਨ ਜਾਂਦੀ ਆ, ਕਹਿੰਦੀ ਮੈਂ ਹਾਂ ਸੁਰੇਸ਼ ਕੁਮਾਰ ਨਾਲ ਹੀ ਰਹਿਣਾ ਆ ਤੇ ਵੀ ਅਸੀਂ ਵਿਆਹ ਕਰਾਉਣਾ ਆ। ਪਰ ਉਹ ਨਹੀਂ ਮੰਨਦੇ, ਸੁਰੇਸ਼ ਕੁਮਾਰ ਦੀ ਘਰ ਵਾਲੀ ਨਹੀਂ ਮੰਨਦੀ। ਤੇ ਉੱਧਰ ਇਹ جیہڑی ایہناں دی ماں ہوندی آ، اوہ وی نہیں مندی۔ ਇਹ ਇੱਦਾਂ ਕਰਦੇ ਕਰਦੇ ਗੱਲਬਾਤ ਕਾਫੀ ਵੱਧ ਜਾਂਦੀ ਆ ਤੇ ਚਲੋ ਜੀ, ਇਹ ਗੱਲ ਠੰਡੀ ਹੋ ਜਾਂਦੀ ਆ। ਘਰ ਦੇ ਵਿੱਚ ਸੀਗਾ, ਅਲੱਗ-ਅਲੱਗ ਹੋ ਜਾਂਦੇ ਆ, ਪਰ ਯਾਰੀਆਂ ਕਿੱਥੇ ਲੁਕੀਆਂ ਰਹਿੰਦੀਆਂ ਆ। ਇਹ ਫੇਰ ਚੋਰੀ ਛਿਪੇ ਮਿਲਦੇ ਰਹਿੰਦੇ ਸੀਗੇ। ਤਾਂ ਇੱਦਾਂ ਹੀ ਫੇਰ ਇੱਕ ਦੋ ਵਾਰੀ ਫੜ ਹੋਏ, ਫੇਰ ਘਸਮਾਨ ਪਿਆ। ਫੇਰ ਜੀ ਸੁਰੇਸ਼ ਕੁਮਾਰ ਔਰ ਨਰੇਸ਼ ਕੁਮਾਰ ਦੀ ਘਰ ਵਾਲੀ ਦੇ ਦਿਮਾਗ ਦੇ ਵਿੱਚ ਇੱਕ ਦਿਨ ਖੁਰਾਫਾਤੀ ਆਈਡੀਆ ਆਉਂਦਾ। ਉਹ ਕਿਆ ਕਰਦੇ ਆ, ਇਹਨਾਂ ਨੂੰ ਬੰਨ੍ਹ ਕੇ, ਦੋਹਾਂ ਜਾਣਿਆਂ ਨੂੰ ਬੰਨ੍ਹ ਕੇ ਖੂਹ ਦੇ ਵਿੱਚ ਸਿੱਟ ਦਿੰਦੇ ਆ। ਐਦਾਂ ਦਿਖਾਇਆ ਜਾਂਦਾ ਕਿ ਭਈ ਇਹ ਆਪਸ ਵਿੱਚ ਇਹਨਾਂ ਦੇ ਸੰਬੰਧ ਸੀਗੇ, ਕੱਪੜੇ ਮਤਲਬ ਇਹਨਾਂ ਦੇ ਉਤਾਰੇ ਹੋ ਜਾਂਦੇ ਆ, ਪਤਾ ਨਹੀਂ ਪਹਿਲੇ ਮਾਰ ਕੇ ਸਿੱਟਦੇ ਹੋਵੇ, ਕੀ ਹਿਸਾਬ ਕਿਤਾਬ ਹੋਊਗਾ, ਤਾਂ ਖੂਹ ਦੇ ਵਿੱਚ ਸਿੱਟ ਦਿੰਦੇ ਆ। ਚਲੋ ਜੀ, ਥੋੜ੍ਹੇ ਦਿਨਾਂ ਇੱਧਰ ਉੱਧਰ ਭਾਲ ਹੁੰਦੀ ਆ, ਪੁਲਿਸ ਰਿਪੋਰਟ ਕਰਾਉਂਦੇ ਆ, ਗਵਾਲੀਅਰ ਦੀ ਪੁਲਿਸ ਆ ਕੇ ਕਰਦੀ ਆ ਤਹਿਕੀਕਾਤ, ਉਹ ਲੱਭਦੇ ਆ ਬੰਦਿਆਂ ਨੂੰ, ਪਰ ਕੋਈ ਨਹੀਂ ਲੱਭਦੇ। ਸਾਰੇ ਪਿੰਡ ਨੇ ਇਹੀ ਮੰਨ ਲਿਆ ਸੀਗਾ ਕਿ ਇਹ ਭਈ ਘਰੋਂ ਭੱਜ ਗਏ ਆ। ਪਰ ਜਿਹੜੀ ਸੁਰੇਸ਼ ਕੁਮਾਰ ਦੀ ਮਾਂ ਸੀਗੀ, ਉਹਨੂੰ ਕਿਤੇ ਨਾ ਕਿਤੇ ਸ਼ੱਕ ਸੀਗਾ। ਉਹਨੂੰ ਸੁਰੇਸ਼ ਕੁਮਾਰ ਨੇ ਡਰਾ ਦਿੱਤਾ ਬਈ ਮਾਤਾ, ਜੇ ਤਾਂ ਤੈਂ ਰਹਿਣਾ ਆ ਤਾਂ ਇੱਦਾਂ ਹੀ ਤੈਨੂੰ ਰਹਿਣਾ ਪੈਣਾ ਆ, ਭਈ ਉਹ ਘਰੋਂ ਭੱਜ ਗਏ ਆ। ਪਰ ਉਹ ਨਹੀਂ ਮੰਨਦੀ ਸੀਗੀ। ਉਹਨੇ ਕਿਤੇ ਮਾੜਾ ਮੋਟਾ ਪੁਲਿਸ ਦੇ ਕੋਲ ਵੀ ਮੂੰਹ ਮਾਰ ਦਿੱਤਾ ਭਈ ਇੱਦਾਂ ਇਹਨਾਂ ਦੀ ਗੱਲਬਾਤ ਸੀਗੀ, ਘਰ ਦੇ ਵਿੱਚ ਗੱਲਬਾਤ ਹੋਈ ਆ ਤੇ ਭਈ ਇਹ ਆਪਸੀ ਇਹਨਾਂ ਦੇ ਸੰਬੰਧ ਆ, ਪਰ ਉਹ ਇਹਨਾਂ ਨੇ ਉਹਨਾਂ ਨੂੰ ਕਿਤੇ ਮਾਰ ਕੇ ਖਪਾ ਦਿੱਤਾ ਤੇ ਹੁਣ ਇਹ ਘਰੋਂ ਭੱਜਣ ਦਾ ਉਹਨਾਂ ਸਿਰ ਝੂਠਾ ਇਲਜ਼ਾਮ ਲਾਉਂਦੇ ਆ। ਚਲੋ ਜੀ, ਜਦੋਂ ਪੁਲਿਸ, ਤੁਹਾਨੂੰ ਪਤਾ ਆ, ਇਹ ਜਿਹੜਾ ਸੁਰੇਸ਼ ਕੁਮਾਰ ਆ, ਉਹ ਪੈਸੇ ਵਾਲਾ ਹੁੰਦਾ ਆ ਤੇ ਉਹ ਪੁਲਿਸ ਨੂੰ ਪੈਸੇ ਪੂਸੇ ਮਾੜੇ ਮੋਟੇ ਚਾੜ੍ਹ ਦਿੰਦਾ, ਪੁਲਿਸ ਬਹੁਤਾ ਗੌਰ ਨਹੀਂ ਕਰਦੀ। ਇੱਦਾਂ ਕਰਦੇ ਕਰਦੇ ਤੇ ਉਹਨਾਂ ਦੀ ਲਾਸ਼ ਤਰ ਆਉਂਦੀ ਆ, ਖੂਹ ਦੇ ਵਿੱਚੋਂ ਮੁਸ਼ਕ ਆਉਣਾ ਸ਼ੁਰੂ ਹੋ ਜਾਂਦਾ ਆ। ਬੋਡੀ ਕੱਢੀ ਜਾਂਦੀ ਆ ਤੇ ਉਹੀ ਵੀ ਇਹਨਾਂ ਨੇ ਆਤਮ ਹੱਤਿਆ ਕੀਤੀ ਆ ਪੁਲਿਸ ਨੇ ਕਹਿ ਕੇ ਕਿਸੇ ਕਿਸਮ ਦਾ ਫਾਈਲ ਬੰਦ ਕਰਨੇ ਵਾਲਾ ਕੰਮ ਕਰ ਲਿਆ। ਉਹਦੇ ਕੋਲੋਂ ਪੈਸੇ ਖਾ ਲਏ। ਐਮਪੀ ਦੀ ਪੁਲਿਸ ਤਾਂ ਬੀੜੀਆਂ ਦੇ ਬੰਡਲ ਵੱਟੇ ਵਿਕ ਜਾਂਦੀ ਆ। ਮੈਂ ਤਾਂ ਆਪ ਦੇਖਿਆ, ਅੱਗੇ ਤਾਂ ਦਿੱਲੀ ਦੀ ਪੁਲਿਸ ਵੀ ਇੱਦਾਂ ਹੁੰਦੀ ਸੀਗੀ ਤੇ ਯੂਪੀ ਐਮਪੀ ਦੀ ਪੁਲਿਸ 50-50, 60-60 ਰੁਪਏ ਨੂੰ ਵਿਕ ਜਾਂਦੇ ਆ ਇਹ। ਫੇਰ ਵੀਰੋ, ਇੱਕ ਦਿਨ ਜਿਹੜਾ ਸੁਰੇਸ਼ ਕੁਮਾਰ ਦੀ ਮਾਂ ਹੁੰਦੀ ਆ, ਉਹ ਉਸ ਪਿੰਡ ਦੇ ਸਰਪੰਚ ਕੋਲ ਜਾਂਦੀ ਆ, ਉਹਨਾਂ ਨੂੰ ਸਾਰੀ ਗੱਲਬਾਤ ਦੱਸਦੀ ਆ ਵੀ ਮੇਰਾ ਪੁੱਤ ਅਰ ਨੂੰਹ ਇਹਨਾਂ ਨੇ ਮਾਰ ਕੇ ਖਪਾ ਤੇ, ਵੀ ਪੁਲਿਸ ਸੁਣਦੀ ਨਹੀਂ। ਉਹ ਪਿੰਡ ਦੇ ਮੋਹਤਬਰ ਬੰਦੇ ਲੈ ਕੇ, ਉਹ ਦੂਜੀ ਪਾਰਟੀ ਦਾ ਸੀ ਉਹ ਜਿਹੜਾ ਸਰਪੰਚ ਸੀ, ਉਹ ਉਹਦੇ ਕੋਲ, ਪੁਲਿਸ ਕੋਲ ਜਾਂਦਾ ਤੇ ਕਿਸੇ ਵਿਧਾਇਕ ਦੀ ਸਿਫਾਰਸ਼ ਪਵਾਉਂਦਾ। ਤੇ ਫੇਰ ਜਦ ਪੁਲਿਸ ਦੇ ਉੱਪਰ ਪ੍ਰੈਸ਼ਰ ਪੈਂਦਾ ਤਾਂ ਉਹਨਾਂ ਨੇ ਸੁਰੇਸ਼ ਕੁਮਾਰ ਦੀ ਭਰਜਾਈ ਨੂੰ ਚੱਕਿਆ। ਸੁਰੇਸ਼ ਕੁਮਾਰ ਤਾਂ ਹੱਥ ਨਹੀਂ ਆਇਆ, ਉਹਦੀ ਭਰਜਾਈ ਨੂੰ ਚੱਕਿਆ। ਉਹ ਤਾਂ ਜਾਂਦੀ ਥਾਣੇ ਮੰਨ ਗਈ ਵੀ ਹਾਂ, ਇੱਦਾਂ ਇੱਦਾਂ ਹੋਈ ਆ ਤੇ ਬਈ ਅਸੀਂ ਦੋਨੇ ਇੱਕ ਦੂਏ ਨੂੰ ਪਿਆਰ ਕਰਦੇ ਸੀ, ਸਾਡੇ ਵਿੱਚ ਇਹ ਰੌਲਾ ਬਣਦੇ ਸੀ, ਮੈਂ ਵਿਆਹ ਕਰਾਉਣਾ ਚਾਹੁੰਦੀ ਸੀ, ਜੇ ਆ ਵੋ ਆ, ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਸੀ, ਅਸੀਂ ਘਰ ਦੇ ਵਿੱਚ ਬਹਿ ਕੇ ਕਿਹਾ ਵੀ ਸੀਗਾ ਤੇ ਨਹੀਂ ਮੰਨੇ ਉਹ। ਅਸੀਂ ਤਾਂ ਇਹ ਵੀ ਕਿਹਾ ਸੀਗਾ ਵੀ ਚਲੋ ਮੈਂ ਵੀ ਇੱਧਰ ਤਲਾਕ ਦੇ ਦਿੰਦੀ, ਤੂੰ ਵੀ ਉੱਧਰ ਦਿੰਦੀ, ਤੂੰ ਆਪਣਾ ਉੱਧਰ ਵਿਆਹ ਕਰਾ ਲਓ, ਪਰ ਉਹ ਨਹੀਂ ਮੰਨੇ ਤੇ ਸਾਡੇ ਪਿਆਰ ਦੇ ਵਿੱਚ ਉਹ ਰੋੜਾ ਸੀਗੇ। ਤੇ ਫਿਰ ਸੁਰੇਸ਼ ਕੁਮਾਰ ਨੇ ਸਲਾਹ ਬਣਾਈ ਕਿ ਇੱਦਾਂ ਇੱਦਾਂ ਕਰਕੇ ਇਹਨਾਂ ਦਾ ਕੰਮ ਕੀਤਾ ਜਾਵੇ ਤਾਂ ਵਧੀਆ ਰਹੂਗਾ। ਫਿਰ ਭਰਾਵੋ ਤੇ ਸੁਰੇਸ਼ ਕੁਮਾਰ ਜੋ ਘਰੋਂ ਭੱਜਿਆ ਹੋਇਆ ਇਸ ਵੇਲੇ, ਬਾਕੀ ਐਮਪੀ ਦੀ ਪੁਲਿਸ ਜਗ੍ਹਾ ਜਗ੍ਹਾ ਛਾਪੇ ਮਾਰ ਰਹੀ ਹੈ, ਕੇਸ ਥੋੜ੍ਹਾ ਹਾਈਲਾਈਟ ਹੋ ਗਿਆ ਆ। ਤੇ ਜਿਹੜੀ ਨਰੇਸ਼ ਕੁਮਾਰ ਦੀ ਘਰ ਵਾਲੀ ਆ, ਉਹ ਇਸ ਟਾਈਮ ਪੁਲਿਸ ਹਿਰਾਸਤ ਦੇ ਵਿੱਚ ਵਾ। ਸੋ ਆਹ ਤਾਂ ਮਤਲਬ ਕਿ ਇੰਡੀਆ ਦੇ ਹਾਲ ਵਾ ਕਿ ਤਾਂਤਰਿਕ ਜੇਠ ਜੋ ਪੈਸੇ ਵਾਲਾ ਸੀਗਾ, ਉਹਨੇ ਆਪਣੀ ਛੋਟੀ ਭਰਜਾਈ ਵੀ ਨਹੀਂ ਬਖਸ਼ੀ। ਤੇਰੇ ਲਈ ਤਾਂ ਹੋਰ ਹੀ ਬਥੇਰੀਆਂ ਸੀਗੀਆਂ ਚੇਲੀਆਂ ਚਪਟੀਆਂ, ਪਰ ਨਹੀਂ, ਉਹਨੇ ਆਪਣੇ ਭਰਾ ਨੂੰ ਔਰ ਆਪਣੀ ਘਰ ਵਾਲੀ ਨੂੰ ਭਰਜਾਈ ਦੇ ਇਸ਼ਕ ਦੇ ਵਿੱਚ ਆ ਕੇ ਖੂਹ ਦੇ ਵਿੱਚ ਬੰਨ੍ਹ ਕੇ ਸਿੱਟ ਦਿੱਤਾ ਤੇ ਆਹ ਕੰਮ ਹੋਇਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਮੈਂ ਚਾਹੁੰਦਾ ਕਿ ਵੱਧ ਤੋਂ ਵੱਧ ਅਵੇਅਰਨੈਸ ਫੈਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ।